ਇਮ ਸ਼ਹੀਦ ਹਮ ਹੋਹੇਂਗੇ ਲਰ ਕਰ ਮਜ਼ਹਬੇ ਦੀਨ। ਸਿੰਘਾਂ ਨਾਲ ਸੰਧੀ ਕਰਕੇ ਮੀਰ ਮੰਨੂ ਅਬਦਾਲੀ ਵੱਲ ਹੋਇਆ। ਬਿਨਾਂ ਕਿਸੇ ਨਤੀਜੇ ਪ੍ਰਾਪਤੀ ਤੋਂ ਰਾਮ ਰੌਣੀ ਤੋਂ ਮੁੜੀ ਹੋਈ ਉਸ ਦੀ ਫੌਜ ਬੁਰੀ ਤਰ੍ਹਾਂ ਟੁੱਟ ਚੁੱਕੀ ਸੀ। ਦੁਰਾਨੀ ਦੇ ਗਿਲਜਿਆਂ ਦਾ ਮੁਕਾਬਲਾ ਕਰਨ ਲਈ ਉਹਨਾਂ ਵਿੱਚ ਰਤਾ ਤਾਕਤ ਨਹੀਂ ਬਚੀ ਸੀ। ਮੀਰ ਮੰਨੂ ਨੇ ਅਬਦਾਲੀ ਨੂੰ ਚਿੱਠੀ ਲਿਖ ਕੇ ਉਸ ਦੀ ਤਾਬੇਦਾਰੀ ਮੰਨ ਲਈ। ਦਰਿਆ ਚਨਾਬ ਦੇ ਕੰਢੇ ਮੀਰ ਮੰਨੂ ਅਹਿਮਦ ਸ਼ਾਹ ਨੂੰ ਮਿਲਿਆ। ਉਸ ਨੇ ਅਬਦਾਲੀ ਨੂੰ ਉਹ ਪੇਸ਼ਕਸ਼ ਕੀਤੀ ਜੋ ਜ਼ਕਰੀਆ ਖਾਨ ਨਾਦਰ ਸ਼ਾਹ ਨੂੰ ਭਰਦਾ ਰਿਹਾ ਸੀ। ਪੰਦਰਾਂ ਲੱਖ ਰੁਪਇਆ ਨਗਦ ਲੈ ਕੇ ਅਬਦਾਲੀ ਪਿੱਛੇ ਮੁੜ ਗਿਆ। ਜਦ ਅਬਦਾਲੀ ਨਾਲ ਸੁਲ੍ਹਾ ਦੀ ਗੱਲ ਦਿੱਲੀ ਬਾਦਸ਼ਾਹ ਨੇ ਸੁਣੀ ਤਾਂ ਉਸਨੇ ਗੁੱਸੇ ਵਿੱਚ ਸ਼ਾਹ ਨਵਾਜ਼ ਨੂੰ ਸਹਾਇਤਾ ਦਾ ਭਰੋਸਾ ਦਿੰਦਿਆਂ ਕਿਹਾ ਕਿ ਉਹ ਜਾ ਕੇ ਮੁਲਤਾਨ ਦੱਬ ਲਵੇ। ਦਿੱਲੀ ਦੀ ਐਸੇ ਸ਼ਹਿ ਉੱਤੇ ਸ਼ਾਹ ਨਵਾਜ਼ ਮੁਲਤਾਨ ਦਾ ਮਾਲਕ ਬਣ ਬੈਠਾ ਸੀ। ਦੀਵਾਨ ਕੌੜਾ ਮੱਲ ਨੇ ਹੁਣ ਖਾਲਸਾ ਪੰਥ ਅੱਗੇ ਜਾ ਕੇ ਅਰਜ਼ੋਈ ਕੀਤੀ। ਖਾਲਸੇ ਦੇ ਦੀਵਾਨਾਂ ਦੀ ਹਾਜ਼ਰੀ ਤਾਂ ਕੌੜਾ ਮੱਲ ਨਿਤਾ ਪ੍ਰਤੀ ਭਰਦਾ ਹੀ ਸੀ। ਸੰਧਿਆ ਦੀ ਸੋਦਰ ਆਰਤੀ ਉਹ ਖਾਲਸੇ ਦੇ ਦੀਵਾਨਾਂ ਵਿੱਚ ਹੀ ਸਰਵਣ ਕਰਦਾ ਸੀ। ਕਦੇ ਵੀ ਪੰਥ ਦੀ ਤਾਬਿਆ ਉਹ ਖਾਲੀ ਹੱਥ ਨਹੀਂ ਆਇਆ ਸੀ। ਕੜਾਹ ਪ੍ਰਸਾਦ ਦੀ ਦੇਗ ਦੇ ਨਾਲ-ਨਾਲ ਹੁੱਕਾ ਬਖਸ਼ਵਾਉਣ ਲਈ ਲੱਗੀ ਤਨਖਾਹ ਵਜੋਂ ਫਰਲੇ ਵਾਲੇ ਮਹਾਕਾਲ ਸਿੰਘਾਂ ਦੇ ਗੋਡੀ ਹੱਥ ਲਾ ਕੇ ਹਰ ਸਿੰਘ ਨੂੰ ਪੰਜ ਰੁਪਏ ਦਰਸ਼ਨੀ ਭੇਟਾ ਮੱਥਾ ਟੇਕਦਾ ਸੀ। ਨਿਹੰਗ ਸਿੰਘਾਂ ਨੂੰ ਨਿਤਾ ਪ੍ਰਤੀ ਮਿੱਠੀਆਂ ਸ਼ਰਧਾਈਆਂ ਛਕਾਉਣ ਕਰਕੇ ਅਤੇ ਪੰਥ ਪ੍ਰਤੀ ਮਿਠਾਸ ਭਰਿਆ ਰਵੱਈਆ ਹੋਣ ਕਰਕੇ ਸਿੰਘ ਉਸ ਨੂੰ ਮਿੱਠਾ ਮੱਲ ਕਹਿਣ ਲੱਗ ਪਏ ਸਨ। ਮੈਂ ਮੀਰ ਮੰਨੂ ਨੂੰ ਜ਼ਬਾਨ ਦੇ ਕੇ ਆਇਆ ਹਾਂ ਕਿ ਸ਼ਾਹ ਨਵਾਜ਼ ਨੂੰ ਜਿਉਂਦਾ ਨੂੜ ਕੇ ਉਸ ਅੱਗੇ ਪੇਸ਼ ਕਰਾਂਗਾ। ਕੌੜਾ ਮੱਲ ਨੇ ਆਪਣੀ ਮਨਸ਼ਾ ਪੰਥ ਦੇ ਸਨਮੁਖ ਰੱਖੀ। ਤੁਹਾਡੀ ਜ਼ਬਾਨ ਸਾਡੀ ਜ਼ਬਾਨ ਹੈ ਮਿੱਠਾ ਮੱਲ ਜੀ। ਖਾਲਸਾ ਇਸ ਮੁਹਿੰਮ ਵਿੱਚ ਤੁਹਾਡਾ ਸਾਥ ਜ਼ਰੂਰ ਦੇਵੇਗਾ, ਪਰ ਸ਼ਾਹ ਨਵਾਜ਼ ਦੀ ਸਜ਼ਾ ਪੰਥ ਖੁਦ ਤੈਅ ਕਰੇਗਾ। ਲੱਖੂ ਖੱਤਰੀ ਦੇ ਕਾਰਿਆਂ ਦੇ ਪਿੱਛੇ ਸ਼ਾਹ ਨਵਾਜ਼ ਦਾ ਪੂਰਾ ਹੱਥ ਰਿਹਾ ਹੈ। ਉਸ ਨੂੰ ਕੀਤੀ ਦਾ ਫਲ ਭੁਗਤਾਉਣਾ ਅਤੇ ਲੱਖੂ ਕੋਲ ਪਹੁੰਚਾਉਣ ਦੀ ਸੇਵਾ ਤਾਂ ਖਾਲਸਾ ਹੀ ਲੁੱਟੇਗਾ। ਬਾਕੀ ਜੋ ਵੀ ਤੁਸੀਂ ਕਹੋ, ਬਾਬਾ ਸ਼ਾਮ ਸਿੰਘ ਬੋਲੇ। ਨਾਲੇ ਹੀ ਜੇ ਤੁਸੀਂ ਇੱਕ ਹੋਰ ਬੇਨਤੀ ਮੰਨ ਲਓ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਬੋਲੇ। ਹੁਕਮ ਸਰਦਾਰ ਸਾਹਿਬ। ਨਨਕਾਣਾ ਸਾਹਿਬ ਅਤੇ ਬਾਲ ਲੀਲਾ ਸਾਹਿਬ ਗੁਰੂ ਘਰ ਬਣਵਾ ਦਿਓ ਤਾਂ ਵੱਡੇ ਪਰਉਪਕਾਰ ਵਾਲੀ ਗੱਲ ਹੋਵੇਗੀ। ਮੇਰੇ ਧੰਨ ਭਾਗ, ਕਹਿੰਦਿਆਂ ਦੀਵਾਨ ਕੌੜਾ ਮੱਲ ਨੇ ਸਹਿਮਤੀ ਪ੍ਰਗਟਾਈ ਅਤੇ ਪੰਥ ਨੇ ਕੌੜਾ ਮੱਲ ਨਾਲ ਮੁਲਤਾਨ ਵੱਲ ਚਾਲਾ ਪਾ ਦਿੱਤਾ। ਦੋਹੇਂ ਫੌਜਾਂ ਆਹਮੋ ਸਾਹਮਣੇ ਸਨ। ਫੌਜਾਂ ਵਿੱਚ ਘਿਰਿਆ ਸ਼ਾਹ ਨਵਾਜ਼ ਹਾਥੀ ਉੱਤੇ ਸਵਾਰ ਹੋ ਕੇ ਮੁਲਤਾਨ ਦੇ ਕਿਲ੍ਹੇ ਵਿੱਚੋਂ ਬਾਹਰ ਆਇਆ। ਕੌੜਾ ਮੱਲ ਨਾਲ ਆਏ ਤੁਰਕ ਸਿਪਾਹੀ ਪੈਰ ਥੋੜ੍ਹਾ ਪਿਛਾਂਹ ਖਿਸਕਾ ਰਹੇ ਹਨ। ਇੱਕ ਤਾਂ ਸਾਹਮਣੇ ਆਪਣੇ ਹੀ ਭਰਾ ਭਤੀਜੇ ਸਨ ਅਤੇ ਦੂਜਾ ਉਹਨਾਂ ਨੂੰ ਪਤਾ ਸੀ ਕਿ ਫਤਿਹ ਦਾ ਸਿਹਰਾ ਤਾਂ ਕੌੜਾ ਮੱਲ ਦੇ ਸਿਰ ਹੀ ਬੱਝੇਗਾ। ਦੋਹਾਂ ਪਾਸਿਆਂ ਦੇ ਮੁਗਲਾਂ ਨੇ ਇੱਥੋਂ ਤੱਕ ਗੰਢ ਤੁੱਪ ਕਰ ਲਈ ਕਿ ਕਿਸੇ ਤਰੀਕੇ ਕੌੜਾ ਮੱਲ ਨੂੰ ਪਾਰ ਬੁਲਾ ਦਿੱਤਾ ਜਾਵੇ। ਦੀਵਾਨ ਕੌੜਾ ਮੱਲ ਪਹਿਲਾਂ ਹੀ ਤੁਰਕਾਂ ਦੀ ਇਸ ਚਾਲ ਤੋਂ ਸੁਚੇਤ ਸੀ। ਇਸੇ ਲਈ ਉਹਨਾਂ ਨੇ ਸਾਰੀ ਟੇਕ ਪੰਥ ਉੱਤੇ ਰੱਖੀ ਸੀ, ਜਿਨ੍ਹਾਂ ਨੂੰ ਬੇਨਤੀਆਂ ਕਰਕੇ ਉਹ ਨਾਲ ਲੈ ਕੇ ਆਏ ਸਨ। ਖਾਲਸਾ ਜੀ, ਮੇਰੀ ਓਟ ਅਨੰਦਪੁਰ ਦੇ ਸੁਆਮੀ ਦਸ਼ਮੇਸ਼ ਪਿਤਾ ਜੀ ਦੇ ਚਰਨਾਂ ਉੱਤੇ ਹੈ ਅਤੇ ਮੇਰਾ ਆਸਰਾ ਤੁਸੀਂ ਖਾਲਸਾ ਪੰਥ ਹੋ। ਤੁਰਕਾਂ ਨੇ ਪਿੱਠ ਦਿਖਾ ਦਿੱਤੀ ਹੈ, ਕਿਉਂਕਿ ਮੇਰਾ ਮੂੰਹ ਸਦਾ ਪੰਥ ਵੱਲ ਰਿਹਾ ਹੈ। ਸੋ ਹੁਣ ਤੁਸੀਂ ਖਾਲਸਾ ਪੰਥ ਮੇਰੀ ਸ਼ਰਨ ਪਏ ਦੀ ਲਾਜ ਰੱਖਿਓ। ਦੀਵਾਨ ਸਾਹਿਬ ਨੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੂੰ ਕਿਹਾ। ਸਰਦਾਰ ਨੇ ਦੀਵਾਨ ਸਾਹਿਬ ਦੀ ਜਾਨ ਨੂੰ ਖਤਰਾ ਤਕਾਉਂਦਿਆਂ ਦਲ ਦੇ ਕੁਝ ਚੁਣਿੰਦਾ ਸੂਰਮੇ ਉਹਨਾਂ ਦੁਆਲੇ ਲਾ ਦਿੱਤੇ। ਸ਼ਾਹ ਨਵਾਜ਼ ਨੇ ਹਾਥੀ ਅਗਾਂਹ ਤੋਰਨਾ ਸ਼ੁਰੂ ਕੀਤਾ। ਹੌਲੀ-ਹੌਲੀ ਉਹ ਕੌੜਾ ਮੱਲ ਵੱਲ ਵਧਿਆ। ਜਦ ਉਹ ਇੰਨਾ ਕੁ ਨੇੜੇ ਆ ਗਿਆ ਕਿ ਉਸ ਦੀ ਆਵਾਜ਼ ਕੌੜਾ ਮੱਲ ਨੂੰ ਸੁਣ ਸਕੇ ਤਾਂ ਉਹ ਰੁਕਿਆ ਅਤੇ ਬੋਲਿਆ, ਲੂਣ ਖਾ ਕੇ ਹਰਾਮ ਕਰਨ ਵਾਲੇ ਕੌੜਿਆ, ਸਾਡਾ ਨੌਕਰ ਹੋ ਕੇ ਸਾਡੇ ਉੱਤੇ ਹੀ ਚੜ੍ਹ ਕੇ ਆ ਗਿਆ ਹੈ। ਹੁਣ ਜਾਂ ਤਾਂ ਤਕੜਾ ਹੋ ਕੇ ਸ਼ਸਤਰ ਸੰਭਾਲ ਅਤੇ ਜਾਂ ਝੁੱਕ ਕੇ ਸਲਾਮ ਕਰ ਸਾਨੂੰ, ਮੱਥਾ ਰਗੜ ਸਾਡੇ ਪੈਰਾਂ ਉੱਤੇ, ਹੋਰ ਕੋਈ ਰਾਹ ਨਹੀਂ ਹੈ ਤੇਰੇ ਕੋਲ। ਇਸ ਤੋਂ ਪਹਿਲਾਂ ਕਿ ਦੀਵਾਨ ਕੌੜਾ ਮੱਲ ਜਵਾਬ ਦਿੰਦੇ, ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਘੋੜਾ ਅੱਗੇ ਕੀਤਾ ਅਤੇ ਬੋਲਿਆ, ਲਹੂ ਲਹੂ ਦੀ ਗੱਲ ਹੈ ਸ਼ਾਹਨਵਾਜ਼, ਤੇਰੀਆਂ ਰਗਾਂ ਵਿੱਚ ਜ਼ਾਲਮ ਪਾਪੀ ਜ਼ਕਰੀਏ ਦਾ ਗੰਦਾ ਖੂਨ ਦੌੜ ਰਿਹਾ ਹੈ ਅਤੇ ਦੀਵਾਨ ਸਾਹਿਬ ਅੰਦਰ ਪੰਜਾਬ ਪ੍ਰਸਤ ਬਜ਼ੁਰਗਾਂ ਦਾ। ਯਾਦ ਹੈ ਅੰਤਲੇ ਸਮੇਂ ਤੇਰਾ ਬਾਪ ਕਿਵੇਂ ਪੰਥ ਦੀਆਂ ਲਿਲਕੜੀਆਂ ਕੱਢਦਾ ਸੀ, ਤਰਲੇ ਪਾਉਂਦਾ ਸੀ, ਕਿ ਭੁੱਲ ਗਿਆ ਹੈ ਕਿ ਕਿਵੇਂ ਤੇਰੇ ਦੁਸ਼ਟ ਅੱਬੇ ਦੇ ਸਿਰ ਸ਼ਹੀਦ ਭਾਈ ਤਾਰੂ ਸਿੰਘ ਜੀ ਦੀਆਂ ਜੁੱਤੀਆਂ ਮਾਰੀਆਂ ਗਈਆਂ ਸਨ? ਭਾਈ ਤਾਰੂ ਸਿੰਘ ਦਾ ਨਾਮ ਲੈਂਦਿਆਂ ਰਾਮਗੜ੍ਹੀਏ ਸਰਦਾਰ ਨੇ ਹੱਥ ਜੋੜੇ। ਕੌਣ ਹੈ ਤੂੰ? ਬੰਦ ਕਰ ਆਪਣੀ ਇਹ ਬਕਵਾਸ, ਸ਼ਾਹਨਵਾਜ਼ ਗੁੱਸੇ ਵਿੱਚ ਚੀਕਿਆ। ਮੈਂ ਕੌਣ ਹਾਂ? ਮੈਂ ਕਾਲ ਹਾਂ ਤੇਰਾ, ਸਤਿਗੁਰੂ ਜੀ ਦਾ ਉੱਡਦਾ ਇੱਕ ਬਾਜ, ਜੋ ਤੇਰੇ ਜਿਹੇ ਕਾਵਾਂ ਨੂੰ ਔਕਾਤ ਯਾਦ ਦਿਵਾਉਣ ਆਇਆ ਹੈ। ਮੈਂ ਤੈਨੂੰ ਤੇਰੇ ਚਹੇਤੇ ਲੱਖੂ ਖੱਤਰੀ ਕੋਲ ਪਹੁੰਚਾਉਣ ਆਇਆ ਹਾਂ। ਪਤਾ ਤਾਂ ਤੈਨੂੰ ਇਹ ਵੀ ਲੱਗ ਗਿਆ ਹੋਵੇਗਾ ਕਿ ਪੰਥ ਨੇ ਲੱਖੂ ਨਾਲ ਕੀ ਕੀਤਾ ਸੀ। ਹਾਲ ਤੇਰਾ ਵੀ ਉਹੀ ਹੋਣਾ ਹੈ। ਸਰਦਾਰ ਬੋਲ ਰਿਹਾ ਸੀ ਅਤੇ ਸ਼ਾਹ ਨੂੰ ਸੱਤੀ ਕੱਪੜੀ ਅੱਗ ਲੱਗ ਰਹੀ ਸੀ। ਤੁਹਾਨੂੰ ਕੁੱਤਿਆਂ ਨੂੰ ਮੈਂ ਐਸਾ ਸਬਕ। ਬੋਲ ਅਜੇ ਸ਼ਾਹ ਨਵਾਜ਼ ਦੇ ਮੂੰਹ ਵਿੱਚ ਹੀ ਸਨ ਕਿ ਸਿੰਘਾਂ ਨੇ ਗੋਲੀਆਂ ਦੀ ਇੱਕ ਛਲਕ ਕਰ ਦਿੱਤੀ। ਸ਼ਾਹ ਨਵਾਜ਼ ਦੇ ਆਲੇ ਦੁਆਲੇ ਖੜੇ ਸਾਰੇ ਸਵਾਰ ਥਾਂਏ ਢੇਰ ਹੋ ਗਏ। ਇੱਕ ਗੋਲੀ ਸ਼ਾਹ ਨਵਾਜ਼ ਦੇ ਮੋਢੇ ਵਿੱਚ ਵੱਜੀ ਅਤੇ ਉਹ ਹਾਥੀ ਤੋਂ ਧੜੰਮ ਕਰਦਾ ਹੇਠਾਂ ਡਿੱਗਿਆ। ਭੀਮ ਸਿੰਘ ਨਾਮੀ ਸਿੰਘ ਨੇ ਘੋੜਾ ਸ਼ਾਹ ਨਵਾਜ਼ ਕੰਨੀ ਦੌੜਾਇਆ। ਇਸ ਤੋਂ ਪਹਿਲਾਂ ਕਿ ਸ਼ਾਹ ਸੰਭਲਦਾ, ਸਿੰਘ ਨੇ ਸਰੋਹੀ ਦਾ ਇੱਕ ਵਾਰ ਨਾਲ ਉਸ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਭੀਮ ਸਿੰਘ ਨੇ ਸ਼ਾਹ ਦਾ ਸਿਰ ਨੇਜੇ ਉੱਤੇ ਟੰਗਿਆ ਅਤੇ ਲਿਆ ਕੇ ਪੰਥ ਦੇ ਚਰਨਾਂ ਵਿੱਚ ਸੁੱਟ ਦਿੱਤਾ। ਕੌੜਾ ਮੱਲ ਨੇ ਸਿੰਘ ਦੇ ਨੇਜੇ ਉੱਤੇ ਟੰਗਿਆ ਸ਼ਾਹ ਨਵਾਜ਼ ਦਾ ਸਿਰ ਉਸੇ ਤਰ੍ਹਾਂ ਮੀਰ ਮੰਨੂ ਨੂੰ ਜਾ ਕੇ ਭੇਟ ਕੀਤਾ ਅਤੇ ਨਾਲ ਹੀ ਦੱਸ ਦਿੱਤਾ ਕਿ ਇਹ ਨੇਜਾ ਵੀ ਸਿੰਘ ਦਾ ਹੈ ਅਤੇ ਸਿਰ ਵੀ ਉਸੇ ਸਿੰਘ ਨੇ ਲਾਹਿਆ ਹੈ। ਮੀਰ ਮੰਨੂ ਬਹੁਤ ਖੁਸ਼ ਹੋਇਆ ਅਤੇ ਦੀਵਾਨ ਕੌੜਾ ਮੱਲ ਨੂੰ ਆਪਣੇ ਹੱਥੀਂ ਕਲਮਾਂ ਚਲਾ ਕੇ ਬਹਾਦਰ ਦਾ ਖਿਤਾਬ ਦਿੱਤਾ। ਇਹ ਤਾਂ ਖਾਲਸੇ ਦੀ ਸੇਵਾ ਕਰਨ ਦਾ ਫਲ ਹੀ ਮੈਨੂੰ ਮਿਲਿਆ ਹੈ। ਦੀਵਾਨ ਸਾਹਿਬ ਅਕਾਲ ਬੁੰਗੇ ਉੱਤੇ ਖਾਲਸੇ ਅੱਗੇ ਸਿਰ ਨਿਵਾਉਂਦਿਆਂ ਬੋਲੇ। ਉਹਨਾਂ ਭਾਈ ਭੀਮ ਸਿੰਘ ਨੂੰ ਕੜਿਆਂ ਦੀ ਜੋੜੀ, ਪੁਸ਼ਾਕਾਂ, ਸੰਜੋਅ, ਚੰਗਾ ਨਸਲੀ ਘੋੜਾ ਅਤੇ ਹੋਰ ਕਈ ਇਨਾਮ ਦਿੱਤੇ ਅਤੇ ਧੰਨਵਾਦ ਕੀਤਾ। ਸਭ ਸਿੰਘਾਂ ਨੂੰ ਚੋਲੇ, ਖੇਸ, ਦਸਤਾਰਾਂ ਭੇਟ ਕੀਤੀਆਂ ਅਤੇ ਰਗੜੇ ਦੀ ਅਰਦਾਸ ਕਰਵਾਈ। ਉਸ ਤੋਂ ਮਗਰੋਂ ਦੀਵਾਨ ਸਾਹਿਬ ਨੇ ਗਿਆਰਾਂ ਹਜ਼ਾਰ ਰੁਪਇਆ ਗੁਰੂ ਰਾਮਦਾਸ ਜੀ ਦੀ ਨਜ਼ਰ ਕਰਦਿਆਂ ਅਰਦਾਸ ਕਰਵਾਈ। ਇਹ ਭੇਟਾ ਦਰਬਾਰ ਸਾਹਿਬ ਸਰੋਵਰ ਦੀ ਸਫਾਈ ਲਈ ਭੇਟ ਕੀਤੀ ਗਈ ਸੀ, ਜੋ ਨਫ਼ਰਤ ਦੇ ਮਾਰੇ ਲਖਪਤ ਨੇ ਮਿੱਟੀ ਨਾਲ ਭਰਵਾ ਦਿੱਤਾ ਸੀ। ਨਾਲ ਹੀ ਦੀਵਾਨ ਕੌੜਾ ਮੱਲ ਨੇ ਖਾਲਸੇ ਨਾਲ ਕੀਤਾ ਪ੍ਰਣ ਪਾਲਦਿਆਂ ਹੋਇਆਂ ਤਿੰਨ ਲੱਖ ਰੁਪਏ ਖਰਚ ਕੇ ਸ੍ਰੀ ਨਨਕਾਣਾ ਸਾਹਿਬ ਅਤੇ ਸ੍ਰੀ ਬਾਲ ਲੀਲਾ ਸਾਹਿਬ ਗੁਰਦੁਆਰਾ ਸਾਹਿਬ ਉਸਾਰੇ। ਗੁਰਦੁਆਰਾ ਜਨਮ ਅਸਥਾਨ ਕੋਲ ਇੱਕ ਵੱਡਾ ਸਰੋਵਰ ਵੀ ਬਣਵਾਇਆ। ਖਾਲਸਾ ਪੰਥ ਨੇ ਮੁੜ ਅੰਮ੍ਰਿਤਸਰ ਸਾਹਿਬ ਡੇਰੇ ਲਾ ਲਏ। ਅਕਾਲ ਬੁੰਗੇ ਉੱਤੇ ਪੰਥ ਦੇ ਦੀਵਾਨ ਸਜਣ ਲੱਗੇ। ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਦੀ ਸੰਗਤ ਦੇ ਅੰਦਰ ਬਾਹਰ ਦੇ ਪਾਪ ਕੱਟੇ ਜਾਣ ਲੱਗੇ। ਖਾਲਸੇ ਦਾ ਮੰਨਣਾ ਸੀ ਕਿ ਸਿੰਘ ਜਦ ਅੰਮ੍ਰਿਤ ਤਾਲ ਵਿੱਚ ਚੁੱਭਾ ਲਾ ਕੇ ਕਿਸੇ ਨੂੰ ਲੁੱਟਦਾ ਹੈ ਤਾਂ ਜਿਸ ਨੂੰ ਲੁੱਟਿਆ ਗਿਆ ਹੋਵੇ ਉਸ ਨੂੰ ਚੌਗੁਣਾ ਹੋ ਕੇ ਮਿਲਦਾ ਹੈ। ਇੱਧਰ ਸਿੰਘਾਂ ਨਾਲ ਸੁਲ੍ਹਾ ਹੋ ਜਾਣ ਮਗਰੋਂ ਮੀਰ ਮੰਨੂ ਦੀ ਚਾਂਦੀ ਹੋ ਗਈ ਸੀ। ਮੁਲਤਾਨ ਤਾਂ ਉਸ ਨੂੰ ਮੁੜ ਹਾਸਲ ਹੋਇਆ ਹੀ ਸੀ, ਸਗੋਂ ਉਸਨੇ ਸਰਹੰਦ ਵੀ ਆਪਣੇ ਕਬਜ਼ੇ ਹੇਠ ਕਰ ਲਈ ਅਤੇ ਆਪਣੇ ਨਜ਼ਦੀਕੀ ਸਦੀਕ ਬੇਗ ਨੂੰ ਉੱਥੇ ਸੂਬੇਦਾਰ ਲਾ ਦਿੱਤਾ। ਹੁਣ ਮੀਰ ਮੰਨੂ ਦਿੱਲੀ ਦੇ ਨਾਲ-ਨਾਲ ਅਬਦਾਲੀ ਨੂੰ ਵੀ ਟਿੱਚ ਜਾਣਨ ਲੱਗਾ ਸੀ। ਪਿਛਲੇ ਕਈ ਮਹੀਨਿਆਂ ਤੋਂ ਉਸ ਨੇ ਅਬਦਾਲੀ ਨੂੰ ਮਾਮਲਾ ਨਹੀਂ ਭੇਜਿਆ ਸੀ। ਅਬਦਾਲੀ ਵੱਲੋਂ ਭੇਜੀਆਂ ਚਿੱਠੀਆਂ ਉੱਤੇ ਹਲਕਾਰਿਆਂ ਨੂੰ ਵੀ ਉਹ ਅਣਗੌਲੇ ਕਰ ਰਿਹਾ ਸੀ। ਲਾਲ ਕਿਲੇ ਲਈ ਵੀ ਇਹ ਉਥਲ-ਪੁਥਲ ਦਾ ਸਮਾਂ ਸੀ। ਰੰਗੀਲੇ ਦੀ ਮੌਤ ਮਗਰੋਂ ਕਈ ਰਿਆਸਤਾਂ ਨੇ ਬਗਾਵਤ ਕਰ ਦਿੱਤੀ ਸੀ ਅਤੇ ਉਧਰੋਂ ਮਰਹੱਟਿਆਂ ਦਿੱਲੀ ਨੱਪ ਲਈ ਸੀ। ਇਸ ਗੁਬਾਰ ਨੂੰ ਸ਼ਾਂਤ ਕਰਨ ਲਈ ਨਜੀਬ ਖਾਂ ਨੇ ਅਬਦਾਲੀ ਨੂੰ ਦਿੱਲੀ ਆਉਣ ਦੀ ਦਾਅਵਤ ਦਿੱਤੀ। ਮਰਹੱਟਿਆਂ ਨੇ ਨਜੀਬ ਖਾਂ ਰੋਹੇਲੇ ਨੂੰ ਕੈਦ ਕਰ ਲਿਆ ਸੀ। ਅਹਿਮਦ ਸ਼ਾਹ ਨੇ ਚੜ੍ਹਾਈ ਕਰ ਦਿੱਤੀ। ਉਧਰ ਉਸ ਨੇ ਰਾਵੀ ਪਾਰ ਕੀਤੀ ਤੇ ਉਧਰ ਮੀਰ ਮੰਨੂ ਦੀਆਂ ਸਭ ਆਕੜਾਂ ਹਵਾ ਹੋ ਗਈਆਂ। ਇੱਕ ਦਿਨ ਦੀ ਲੜਾਈ ਮਗਰੋਂ ਹੀ ਅਬਦਾਲੀ ਮੀਰ ਮੰਨੂ ਦੇ ਮੋਰਚਿਆਂ ਵਿੱਚ ਆ ਬੈਠਾ। ਅਬਦਾਲੀ ਸ਼ਾਹਦਰੇ ਪੁੱਜਾ ਅਤੇ ਦੀਵਾਨ ਕੌੜਾ ਮੱਲ ਅਕਾਲ ਬੁੰਗੇ ਉੱਤੇ ਜਾ ਹਾਜ਼ਰ ਹੋਏ। ਉਹਨਾਂ ਪੰਥ ਨੂੰ ਮਦਦ ਲਈ ਬੇਨਤੀ ਕੀਤੀ ਅਤੇ ਨਾਲ ਹੀ ਕਹਿ ਦਿੱਤਾ ਕਿ ਜਿੱਤ ਮਗਰੋਂ ਲਗਭਗ ਅੱਧਾ ਮੁਲਕ ਖਾਲਸੇ ਦੇ ਸੁਪਰਦ ਕਰ ਦਿੱਤਾ ਜਾਵੇਗਾ। ਦੀਵਾਨ ਕੌੜਾ ਮੱਲ ਅਸਲ ਵਿੱਚੋਂ ਦਿਲੋਂ ਚਾਹੁੰਦਾ ਸੀ ਕਿ ਸਿੱਖ ਵੱਡੀ ਰਾਜਸੀ ਤਾਕਤ ਵਜੋਂ ਉੱਭਰਨ।
ਖਾਲਸਾ ਜੀ, ਜੋ ਮੁਲਕ ਲਾਹੌਰ ਤੋਂ ਆਕੀ ਹੋ ਰਿਹਾ ਹੈ, ਉਹ ਵੀ ਤੁਹਾਡੇ ਹਵਾਲੇ ਹੋਵੇਗਾ। ਲੁੱਟੋ, ਮਾਰੋ, ਰਾਜ ਕਰੋ, ਲਾਹੌਰ ਬਿਲਕੁਲ ਨਹੀਂ ਕੁਸਕੇਗਾ। ਨਾਲ ਹੀ ਬਾਬਾ ਬੰਦਾ ਬਹਾਦਰ ਦੁਆਰਾ ਮੱਲੇ ਗਏ ਪਹਾੜਾਂ ਉੱਤੇ ਵੀ ਖਾਲਸੇ ਦਾ ਪੂਰਾ ਹੱਕ ਹੋਵੇਗਾ। ਦੀਵਾਨ ਸਾਹਿਬ ਨੇ ਪੰਥ ਨੂੰ ਭਰੋਸਾ ਦਿਵਾਇਆ, ਪਰ ਸਿੰਘਾਂ ਨੇ ਰਾਜ ਨਾਲੋਂ ਵੱਧ ਲੋਚਾ ਪਹਾੜੀਆਂ ਨੂੰ ਘੱਲੂਘਾਰੇ ਦਾ ਸਬਕ ਸਿਖਾਉਣ ਦੀ ਸੀ। ਉਹਨਾਂ ਦੀਵਾਨ ਸਾਹਿਬ ਦੀ ਸਹਾਇਤਾ ਲਈ ਗੁਰਮਤਾ ਕੀਤਾ ਅਤੇ ਤੀਹ ਹਜ਼ਾਰ ਦੇ ਕਰੀਬ ਸਿੱਖਾਂ ਨੇ ਲਾਹੌਰ ਵੱਲ ਚਾਲਾ ਪਾ ਦਿੱਤਾ। ਦੀਵਾਨ ਕੌੜਾ ਮੱਲ ਨੇ ਖਾਲਸੇ ਦੀ ਸਹਾਇਤਾ ਨਾਲ ਐਸਾ ਮੋਰਚਾ ਮੱਲਿਆ ਕਿ ਦੁਰਾਨੀਆਂ ਦੇ ਪੈਰ ਉਖੜ ਗਏ। ਸਿੱਖ ਫੌਜ ਜਿੱਧਰ ਹੱਲਾ ਕਰੇ, ਗਿਲਜਿਆਂ ਨੂੰ ਧੱਕ ਕੇ ਪਛਾਂਹ ਲੈ ਜਾਵੇ। ਅਬਦਾਲੀ ਨੂੰ ਦਿੱਲੀ ਨਾਲੋਂ ਕਾਬਲ ਦੀ ਵੱਧ ਫਿਕਰ ਹੋ ਰਹੀ ਸੀ। ਦੁਰਾਨੀਆਂ ਨੂੰ ਆਪਣੀ ਹਾਰ ਦਿਖਾਈ ਦੇਣ ਲੱਗੀ ਸੀ। ਐਨ ਇਸੇ ਵੇਲੇ ਹਾਥੀ ਉੱਤੇ ਸਵਾਰ ਦੀਵਾਨ ਕੌੜਾ ਮੱਲ ਦੇ ਹਾਥੀ ਦਾ ਪੈਰ ਕਿਸੇ ਕਬਰ ਉੱਤੇ ਜਾ ਪਿਆ ਅਤੇ ਉਹ ਡੋਲ ਪਿਆ। ਹਾਥੀ ਦੇ ਪੈਰ ਉਖੜ ਜਾਣ ਕਰਕੇ ਦੀਵਾਨ ਕੌੜਾ ਮੱਲ ਹੇਠਾਂ ਡਿੱਗ ਪਏ। ਇਸੇ ਵਕਤ ਮੌਕਾ ਤਕਾ ਕੇ ਅਬਦਾਲੀ ਦੇ ਕਰੀਬੀ ਜਹਾਨ ਖਾਂ ਨੇ ਆਪਣੇ ਦੋ ਹਜ਼ਾਰ ਘੋੜਸਵਾਰਾਂ ਨਾਲ ਕੌੜਾ ਮੱਲ ਉੱਤੇ ਹੱਲਾ ਬੋਲ ਦਿੱਤਾ। ਕਈ ਗੋਲੀਆਂ ਅਤੇ ਤਲਵਾਰਾਂ ਦੇ ਫੱਟ ਖਾ ਕੇ ਦੀਵਾਨ ਕੌੜਾ ਮੱਲ ਜੀ ਚੜ੍ਹਾਈ ਕਰ ਗਏ। ਜਹਾਨ ਖਾਂ ਦੀਵਾਨ ਸਾਹਿਬ ਦਾ ਸਿਰ ਲਾਹ ਕੇ ਨੇਜੇ ਉੱਤੇ ਟੰਗ ਕੇ ਲੈ ਗਿਆ। ਹੁਣ ਪਠਾਣਾਂ ਦੇ ਮੁਕਾਬਲੇ ਉੱਤੇ ਖਲੋਤੇ ਮੁਗਲਾਂ ਦੇ ਹੌਸਲੇ ਢਹਿ ਗਏ। ਮੈਦਾਨ ਵਿੱਚ ਦੁਰਾਨੀਆਂ ਦਾ ਪਾਸਾ ਫੇਰ ਭਾਰੀ ਹੋ ਗਿਆ। ਰਾਤ ਪੈ ਗਈ ਅਤੇ ਦੋਹਾਂ ਦਲਾਂ ਨੇ ਲੜਾਈ ਰੋਕ ਦਿੱਤੀ। ਅੱਧੀ ਰਾਤ ਲੰਘੀ ਤੋਂ ਭਾਈ ਸੁੱਖਾ ਸਿੰਘ ਇਸ਼ਨਾਨ ਲਈ ਰਾਵੀ ਵੱਲ ਤੁਰ ਪਏ। ਉਹਨਾਂ ਨੂੰ ਵੇਖ ਕੇ ਕੁਝ ਹੋਰ ਭੁਝੰਗੀ ਅਤੇ ਸਿੰਘ ਵੀ ਉਹਨਾਂ ਮਗਰ ਚੱਲ ਪਏ। ਰਾਵੀ ਪਾਰ ਦੁਰਾਨੀਆਂ ਦੇ ਤੰਬੂ ਸਨ। ਜਦ ਸਿੰਘ ਇਸ਼ਨਾਨ ਲਈ ਰਾਵੀ ਵਿੱਚ ਉਤਰੇ ਤਾਂ ਦੁਰਾਨੀਆਂ ਦੇ ਪਹਿਰੇ ਵਾਲੇ ਸਿਪਾਹੀਆਂ ਨੇ ਰੌਲਾ ਪਾ ਦਿੱਤਾ ਕਿ ਸਿੰਘ ਹਮਲੇ ਲਈ ਦਰਿਆ ਪਾਰ ਕਰ ਰਹੇ ਹਨ। ਅਬਦਾਲੀ ਝੱਟ ਘੋੜੇ ਉੱਤੇ ਸਵਾਰ ਹੋਇਆ ਅਤੇ ਘੋੜਾ ਕੰਢੇ ਉੱਤੇ ਲੈ ਆਇਆ। ਦੁਮਾਲਿਆਂ ਦੇ ਚਮਕਦੇ ਚੱਕਰਾਂ ਵਾਲੇ ਮਹਾਕਾਲ ਸਿੰਘ ਜਦ ਉਸ ਨੇ ਰਾਵੀ ਵਿੱਚ ਖਲੋਤੇ ਵੇਖੇ ਤਾਂ ਉਸ ਨੂੰ ਉਹ ਆਪਣਾ ਕਾਲ ਹੀ ਜਾਪੇ। ਅਬਦਾਲੀ ਸਿੰਘਾਂ ਦੀ ਬਹਾਦਰੀ ਤੋਂ ਭਲੀ ਭਾਂਤ ਜਾਣੂ ਸੀ ਤੇ ਸਿੰਘਾਂ ਦੇ ਰਾਤ ਨੂੰ ਕੀਤੇ ਜਾਂਦੇ ਗੁਰੀਲਾ ਹਮਲਿਆਂ ਤੋਂ ਤਾਂ ਉਸ ਨੂੰ ਭੈ ਆਉਂਦਾ ਸੀ। ਅਬਦਾਲੀ ਦੀਆਂ ਫੌਜਾਂ ਨੂੰ ਰਾਤ ਦਾ ਜੰਗ ਲੜਨਾ ਹੀ ਨਹੀਂ ਸੀ ਆਉਂਦਾ। ਵੈਸੇ ਵੀ ਸਿੰਘਾਂ ਦੇ ਗੁਰੀਲਾ ਨੀਤੀ ਵਿੱਚ ਮਾਹਰ ਹੋਣ ਕਰਕੇ ਹਰ ਦੁਸ਼ਮਣ ਉਹਨਾਂ ਦਾ ਖੌਫ ਖਾਂਦਾ ਸੀ। ਅਬਦਾਲੀ ਨੂੰ ਜਾਪਿਆ ਕਿ ਸਿੰਘ ਆਪਣਾ ਉਹੀ ਹੱਲਾ ਕਰਨਗੇ ਅਤੇ ਸਾਡੇ ਸਿਪਾਹੀ ਇਸ ਵਿੱਚ ਮਾਤ ਖਾ ਜਾਣਗੇ। ਉਸ ਨੇ ਫੌਰਨ ਬਾਰਾਂ ਬਾਰਾਂ ਹਜ਼ਾਰ ਦੇ ਚਾਰ ਜਥੇ ਰਾਵੀ ਉੱਤੇ ਤਾਇਨਾਤ ਕਰ ਦਿੱਤੇ, ਪਰ ਅਬਦਾਲੀ ਆਪ ਮਗਰ ਜਾ ਕੇ ਖਲੋ ਗਿਆ। ਇੱਧਰ ਇਸ਼ਨਾਨ ਕਰਦੇ ਸਿੰਘਾਂ ਨੇ ਘੋੜਸਵਾਰ ਕਾਬਲੀ ਫੌਜ ਦੀ ਹਲਚਲ ਵੇਖੀ ਤਾਂ ਉਹਨਾਂ ਨੂੰ ਸਮਝਿਆਂ ਦੇਰ ਨਾ ਲੱਗੀ ਕਿ ਦੁਰਾਨੀ ਸਿੰਘਾਂ ਦੇ ਇਸ਼ਨਾਨ ਨੂੰ ਹੱਲਾ ਜਾਣ ਬੈਠੇ ਹਨ। ਭਾਈ ਸੁੱਖਾ ਸਿੰਘ ਨੇ ਨਿਤਨੇਮ ਕਰਦਿਆਂ ਉੱਚੀ ਇਹ ਬੋਲ ਪੜ੍ਹੇ: ਰੁਦਰ ਮੰਜਣੀ ਬਿੰਜਣੀ ਹੈ ਅਗੌਤੀ, ਸਦਾ ਜੈ ਸਦਾ ਜੈ ਸਦਾ ਜੈ ਭਗੌਤੀ, ਸਦਾ ਦਾਹਨੇ ਦਾਸ ਕੋ ਦਾਨ ਦੀਜੈ, ਗੁਰੂ ਸ਼ਾਹ ਗੋਬਿੰਦ ਕੀ ਰਖ ਕੀਜੈ।
ਉਹਨਾਂ ਭਗੌਤੀ ਅਸਤੋਤਰ ਦੀ ਸਮਾਪਤੀ ਕੀਤੀ ਅਤੇ ਬੋਲੇ, ਸਿੰਘੋ, ਭਾਵੇਂ ਪੰਥ ਦੇ ਸਿਆਣੇ ਅਤੇ ਵੱਡੇ ਸਿੰਘ ਗਿਲਾ ਹੀ ਕਰਨਗੇ ਕਿ ਸਾਨੂੰ ਦੱਸੇ ਬਿਨਾਂ ਐਡੀ ਟੱਕਰ ਲੈ ਲਈ, ਪਰ ਜੇ ਦੁਰਾਨੀਆਂ ਨੂੰ ਇਹ ਲੱਗਿਆ ਕਿ ਸਾਥੋਂ ਡਰ ਕੇ ਭੱਜ ਗਏ ਹਨ, ਤਾਂ ਇਹ ਵੀ ਸਾਡੀ ਹਾਰ ਹੀ ਹੈ। ਨਾ ਹੀ ਅਸੀਂ ਚਾਹੁੰਦੇ ਹਾਂ ਕਿ ਦੁਰਾਨੀ ਸਾਡੇ ਮਗਰ ਪੂਰੇ ਜੱਥੇ ਉੱਤੇ ਹਮਲਾ ਕਰ ਦੇਣ। ਸੋ ਹੁਣ ਗਿਲਜਿਆਂ ਨੂੰ ਪਿੱਠ ਦੇ ਕੇ ਭੱਜਣ ਨਾਲੋਂ ਅਸੀਂ ਮੁਕਾਬਲਾ ਕਰਾਂਗੇ। ਜੇ ਫੇਰ ਵੀ ਕੋਈ ਮੁੜਨਾ ਚਾਹੁੰਦਾ ਹੈ ਤਾਂ ਉਸ ਨੂੰ ਰੋਕਿਆ ਨਹੀਂ ਜਾਵੇਗਾ। ਇੱਕ ਵੀ ਸਿੰਘ ਵਾਪਸ ਨਹੀਂ ਗਿਆ। ਮੁੱਠੀ ਭਰ ਸਿੰਘ ਹਜ਼ਾਰਾਂ ਅਫਗਾਨ ਸਿਪਾਹੀਆਂ ਨਾਲ ਟੱਕਰ ਲੈਣ ਲਈ ਤਿਆਰ ਹੋ ਰਹੇ ਹਨ। ਸਿੰਘਾਂ ਬਾਣੀ ਪੜ੍ਹਦਿਆਂ ਬਾਣੇ ਸਜਾਏ। ਹਉ ਗੋਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ, ਸਭ ਹੋਈ ਛਿੰਝ ਇਕੱਠੀਆ, ਦੁਇ ਬੈਠਾ ਵੇਖੈ ਆਪ ਜੀਓ। ਗਾਉਂਦਿਆਂ ਦੁਮਾਲੇ ਚਾੜ੍ਹੇ। ਅੱਧੇ ਚੰਦ ਦੀ ਰਾਤ ਨੂੰ ਦਰਿਆ ਵਿੱਚ ਖਲੋਤੇ ਚਾਲੀ ਪੰਜਾਹ ਸਿੰਘ ਇੰਜ ਜਾਪ ਰਹੇ ਸਨ ਜਿਵੇਂ ਅਕਾਲ ਪੁਰਖ ਰਾਵੀ ਵਿੱਚ ਇਸ਼ਨਾਨ ਕਰਨ ਲਈ ਧਰਤੀ ਉੱਤੇ ਉਤਰਿਆ ਹੋਵੇ ਅਤੇ ਇਹ ਅਕਾਲ ਜੀ ਦੇ ਨਾਲ ਆਏ ਚੁਣਿੰਦਾ ਖਾਸ ਸੂਰਮਿਆਂ ਦੀ ਟੋਲੀ ਹੋਵੇ। ਮੈਂ ਫੇਰ ਕਹਿ ਰਿਹਾ ਹਾਂ ਸਿੰਘੋ, ਜੇ ਕਿਸੇ ਨੇ ਪਿਛਾਂਹ ਪਰਤਣਾ ਹੈ ਤਾਂ ਹਜੇ ਵੀ ਵੇਲਾ ਹੈ। ਕਿਵੇਂ ਪਰਤ ਜਾਈਏ ਭਾਈ ਸੁੱਖਾ ਸਿੰਘ ਜੀ? ਤੁਹਾਡੇ ਸੁਨਹਿਰੀਏ ਭਰਾ ਹਾਂ। ਜਦ ਇੱਕੋ ਬਾਟੇ ਵਿੱਚ ਭੋਜਨ ਛਕਦੇ ਹਾਂ ਤਾਂ ਲਹੂ ਵਹਾਉਣ ਵੇਲੇ ਵੱਖ ਕਿਵੇਂ ਹੋ ਜਾਈਏ? ਇਕੱਠੇ ਇੱਕੋ ਬਾਟੇ ਵਿੱਚੋਂ ਅੰਮ੍ਰਿਤ ਛਕਿਆ ਹੈ ਅਤੇ ਹੁਣ ਸ਼ਹਾਦਤ ਦਾ ਜਾਮ ਵੀ ਇਕੱਠੇ ਹੀ ਪੀਵਾਂਗੇ। ਅਬਦਾਲੀ ਦੇ ਬਾਰਾਂ ਹਜ਼ਾਰ ਲੜਾਕਿਆਂ ਦਾ ਪਹਿਲਾ ਜੱਥਾ ਅੱਗੇ ਵਧਿਆ। ਸਿੰਘਾਂ ਨੇ ਬੰਦੂਕਾਂ ਦੇ ਘੋੜੇ ਦੱਬੇ ਅਤੇ ਦੁਰਾਨੀ ਜੱਥੇ ਦੀ ਪਹਿਲੀ ਕਤਾਰ ਦੇ ਸਵਾਰ ਪੱਥਰਾਂ ਉੱਤੇ ਜਾ ਪਏ। ਸਿੰਘਾਂ ਦੂਜੀ ਵਾਰੀ ਗੋਲੀ ਚਲਾਈ ਤਾਂ ਦੂਜੀ ਵੀ ਲਗਭਗ ਅੱਧੀ ਕਤਾਰ ਦੇ ਸਵਾਰ ਘੋੜਿਆਂ ਦੀਆਂ ਪਿੱਠਾਂ ਤੇ ਆ ਗਏ। ਹੁਣ ਭਗਦੜ ਮੱਚਣ ਕਾਰਨ ਦੁਰਾਨੀ ਸੈਨਾ ਪਿਛਾਂਹ ਮੁੜ ਗਈ। ਪੈਰ ਜਦੋਂ ਵੀ ਚੁੱਕੋ ਤਾਂ ਕਦਮ ਅਗਾਂਹ ਨੂੰ ਹੋਵੇ ਖਾਲਸਾ ਜੀ। ਦੁਸ਼ਮਣ ਨਾਲੋਂ ਖਾਲਸੇ ਦਾ ਇਹੀ ਫਰਕ ਹੈ। ਭੱਜਦੇ ਦੁਰਾਨੀਆਂ ਨੂੰ ਵੇਖ ਕੇ ਭਾਈ ਸੁੱਖਾ ਸਿੰਘ ਬੋਲੇ। ਹੁਣ ਫੌਜ ਦੀ ਬਾਕੀ ਤਿੰਨ ਦਸਤੇ ਵੀ ਅਗਾਂਹ ਵਧੇ। ਹਨੇਰਾ ਹੋਣ ਕਰਕੇ ਗਿਲਜਿਆਂ ਤੋਂ ਸਿੰਘਾਂ ਦੀ ਗਿਣਤੀ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਰਿਹਾ ਸੀ। ਸਿੰਘਾਂ ਗੋਲੀਆਂ ਤੇ ਤੀਰ ਚਲਾਏ। ਅੱਲਾ ਨੂੰ ਯਾਦ ਕਰਕੇ ਕਈ ਗਾਜ਼ੀ ਕਿਆਮਤ ਤੀਕ ਸੌਂ ਗਏ। ਭਾਈ ਸੁੱਖਾ ਸਿੰਘ ਨੇ ਭਾਈ ਰਾਏ ਸਿੰਘ ਮੀਰਾਕੋਟ ਨੂੰ ਬੁਲਵਾਇਆ, ਤੂੰ ਭੁਜੰਗੀਆ ਜਥੇਦਾਰ ਬਾਬਾ ਸ਼ਾਮ ਸਿੰਘ ਨੂੰ ਖਬਰ ਪਹੁੰਚਾ ਕਿ ਜਿੰਨਾ ਚਿਰ ਹੋ ਸਕਿਆ ਅਸੀਂ ਦੁਰਾਨੀਆਂ ਨੂੰ ਰੋਕਾਂਗੇ, ਪਰ ਤੁਸੀਂ ਸੁਚੇਤ ਰਹਿਣਾ। ਪਰ ਮੇਰੀ ਵੀ ਸ਼ਹਾਦਤ ਦੀ ਲੋਚਾ ਹੈ ਭਾਈ ਸਾਹਿਬ, ਰਾਏ ਸਿੰਘ ਬੋਲਿਆ। ਜਿਹਦੀ ਜਿਹੜੀ ਲੋਚਾ ਹੈ ਸਤਿਗੁਰੂ ਜ਼ਰੂਰ ਪੂਰੀ ਕਰਨਗੇ, ਪਰ ਹਜੇ ਤੇਰਾ ਸਮਾਂ ਨਹੀਂ ਆਇਆ। ਜੇ ਤੂੰ ਪੰਥ ਤੀਕ ਖਬਰ ਪਹੁੰਚਾ ਦੇਵੇਂ ਤਾਂ ਇਹ ਵੱਡੀ ਸੇਵਾ ਹੋਵੇਗੀ। ਰਾਏ ਸਿੰਘ ਨਾ ਚਾਹੁੰਦਾ ਹੋਇਆ ਵੀ ਪਛਾਂਹ ਪਰਤਿਆ।
ਭਾਈ ਸੁੱਖਾ ਸਿੰਘ ਸਾਥੀ ਸਿੰਘਾਂ ਨੂੰ ਕਹਿਣ ਲੱਗੇ, ਚਾਨਣ ਹੋਣ ਵਿੱਚ ਕੁਝ ਸਮਾਂ ਹੀ ਬਚਿਆ ਹੈ ਖਾਲਸਾ ਜੀ। ਜੇ ਇਸ ਸਮੇਂ ਵਿੱਚ ਮੈਂ ਅਬਦਾਲੀ ਨੂੰ ਲੱਭ ਕੇ ਪਾਰ ਬੁਲਾ ਦੇਵਾਂ ਤਾਂ ਮੈਦਾਨ ਖਾਲਸੇ ਦੇ ਹੱਥ ਰਹੇਗਾ। ਤੁਸੀਂ ਮੋਰਚਾ ਸੰਭਾਲੋ ਤੇ ਮੈਂ ਹਨੇਰੇ ਵਿੱਚ ਮੌਕਾ ਤਾੜ ਕੇ ਅਬਦਾਲੀ ਤੀਕ ਪੁੱਜਣ ਦੀ ਕੋਸ਼ਿਸ਼ ਕਰਦਾ ਹਾਂ। ਤੇ ਭਾਈ ਸੁੱਖਾ ਸਿੰਘ ਇੱਕ ਪਾਸਿਓਂ ਅਫਗਾਨ ਫੌਜ ਵਿੱਚ ਘੁਸਪੈਠ ਕਰ ਗਏ। ਕਈ ਪਠਾਣਾਂ ਤੋਂ ਭਾਈ ਸੁੱਖਾ ਸਿੰਘ ਅਬਦਾਲੀ ਦੀ ਸੂਹ ਲੈਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਪਠਾਣ ਪਸ਼ਤੋ ਬੋਲਦੇ ਹੋਣ ਕਾਰਨ ਕੁਝ ਸਮਝ ਨਾ ਆਇਆ। ਇੰਨੇ ਨੂੰ ਕੁਝ ਚਾਨਣ ਹੋਇਆ ਤਾਂ ਭਾਈ ਸੁੱਖਾ ਸਿੰਘ ਨੇ ਵੇਖਿਆ ਕਿ ਉਹ ਗਿਲਜਿਆਂ ਦੀ ਇੱਕ ਵੱਡੀ ਟੁਕੜੀ ਵਿੱਚ ਘਿਰ ਗਏ ਹਨ। ਜਿਹੜੇ ਗਿਲਜੇ ਨਾਲ ਕਦੇ ਯੁੱਧ ਕਰਕੇ ਭਾਈ ਸੁੱਖਾ ਸਿੰਘ ਨੇ ਉਸ ਨੂੰ ਪਾਰ ਬੁਲਾਇਆ ਸੀ, ਇਹ ਉਸ ਦੇ ਹੀ ਸਾਥੀ ਸਨ। ਗਿਲਜਿਆਂ ਨੇ ਭਾਈ ਸੁੱਖਾ ਸਿੰਘ ਉੱਪਰ ਇਕੱਠੇ ਹੱਲਾ ਬੋਲ ਦਿੱਤਾ। ਭਾਈ ਸਾਹਿਬ ਨੇ ਸ਼ਮਸ਼ੀਰ ਮੱਥੇ ਨੂੰ ਛੁਹਾਈ, ਪੰਥ ਦੇ ਵਾਲੀ ਕਲਗੀਧਰ ਜੀ ਨੂੰ ਧਿਆਇਆ ਅਤੇ ਐਸੇ ਜੌਹਰ ਵਿਖਾਏ ਕਿ ਚੱਕਰ ਵਿੱਚ ਖਲੋਤੇ ਗਿਲਜਿਆਂ ਦੀ ਪਹਿਲੀ ਕਤਾਰ ਢੇਰੀ ਹੋ ਗਈ। ਘੋੜਸਵਾਰਾਂ ਨੇ ਬਰਛੇ ਚਲਾਏ, ਤੀਰ ਅੰਦਾਜ਼ਾਂ ਨੇ ਤੀਰ ਛੱਡੇ, ਹਾਥੀਆਂ ਉੱਤੇ ਬੈਠਿਆਂ ਨੇ ਗੋਲੀਆਂ। ਅਣਗਿਣਤ ਗੋਲੀਆਂ, ਤੀਰਾਂ, ਬਰਛਿਆਂ, ਕਿਰਪਾਨਾਂ ਦੇ ਫੱਟ ਲੱਗਣ ਮਗਰੋਂ ਭਾਈ ਸੁੱਖਾ ਸਿੰਘ ਜੀ ਧਰਤੀ ਉੱਤੇ ਡਿੱਗ ਪਏ। ਕਿਸੇ ਵੀ ਜੰਗ ਵਿੱਚ ਇਹ ਪਹਿਲੀ ਵਾਰ ਸੀ ਕਿ ਭਾਈ ਸੁੱਖਾ ਸਿੰਘ ਭੁੰਜੇ ਡਿੱਗੇ ਹੋਣ। ਬਚਪਨ ਵਿੱਚ ਉਹਨਾਂ ਨੇ ਮਾਪਿਆਂ ਨਾਲ ਰੋਸ ਕਰਕੇ ਖੂਹ ਵਿੱਚ ਛਾਲ ਮਾਰ ਦਿੱਤੀ ਸੀ। ਉਸ ਵੇਲੇ ਬਾਹਰ ਖੂਹ ਦੇ ਦੁਆਲੇ ਲੋਕ ਜੋ ਉਹਨਾਂ ਨੂੰ ਅਜਾਈਂ ਜਾਨ ਗਵਾਉਣ ਨਾਲੋਂ ਮੁਗਲਾਂ ਦੇ ਸਿਰ ਚੜ੍ਹ ਕੇ ਮਰਨ ਦੇ ਤਾਅਨੇ ਮਾਰ ਰਹੇ ਸਨ, ਅੱਜ ਉਹ ਸਾਰੇ ਲੋਕ ਜੰਗ ਦੇ ਮੈਦਾਨ ਵਿੱਚ ਭਾਈ ਸੁੱਖਾ ਸਿੰਘ ਉੱਪਰ ਫੁੱਲ ਵਰਸਾ ਰਹੇ ਸਨ ਅਤੇ ਧੰਨ ਧੰਨ ਭਾਈ ਸੁੱਖਾ ਸਿੰਘ ਦੀਆਂ ਆਵਾਜ਼ਾਂ ਸਭ ਪਾਸਿਓਂ ਆ ਰਹੀਆਂ ਸਨ। ਹੇ ਕਲਗੀਧਰ ਸੱਚੇ ਪਾਤਸ਼ਾਹ ਜੀਓ, ਆਪਣੇ ਇਸ ਅਣਜਾਣ ਭੁਜੰਗੀ ਦੀ ਇਸ ਜਨਮ ਵਿੱਚ ਇੰਨੀ ਕੁ ਸੇਵਾ ਪ੍ਰਵਾਨ ਕਰਿਓ। ਹੇ ਜਗਤ ਮਾਤਾ, ਮਾਤਾ ਸਾਹਿਬ ਕੌਰ ਜੀ, ਅਸੀਸ ਬਖਸ਼ਿਓ ਕਿ ਅਗਲੇ ਜਨਮ ਤੇ ਹਰ ਜਨਮ ਵਿੱਚ ਮੁੜ ਆਪ ਜੀ ਦਾ ਪੁੱਤਰ ਬਣ ਕੇ ਜਨਮ ਲਵਾਂ ਅਤੇ ਆਪ ਜੀ ਦੀ ਪਾਵਨ ਗੋਦ ਦੀ ਲਾਜ ਰੱਖਦਾ ਹੋਇਆ ਆਪ ਜੀ ਦੇ ਦੁੱਲੇ ਪੰਥ ਦੀ ਸੇਵਾ ਕਮਾ ਸਕਾਂ। ਹੇ ਦੁਨੀਆ ਦੇ ਸਮੂਹ ਪੰਥਾਂ ਵਿੱਚੋਂ ਸਰਵੋੱਚ ਤੇ ਸਰਮੌਰ ਖਾਲਸਾ ਪੰਥ ਜੀਓ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਿਓ ਅਤੇ ਇਸ ਤਰ੍ਹਾਂ ਖਾਲਸਾ ਪੰਥ ਦਾ ਬਹਾਦਰ ਸਪੂਤ ਅਤੇ ਮਾਤਾ ਸਾਹਿਬ ਕੌਰ ਜੀ ਦਾ ਸੱਚਾ ਪੁੱਤਰ ਭਾਈ ਸੁੱਖਾ ਸਿੰਘ ਮਾੜੀ ਕੰਬੋਕੀ ਆਪਣੀ ਨਿੱਤ ਦੀ ਅਰਦਾਸ ਵਿੱਚ ਕਹੇ ਜਾਂਦੇ ਬੋਲ ਕਿ ਜਦੋਂ ਵੀ ਪ੍ਰਾਣ ਨਿਕਲਣ, ਜੰਗ ਦੇ ਮੈਦਾਨ ਵਿੱਚ ਨਿਕਲਣ, ਸਿਰ ਨਾਲ ਪੁਗਾ ਗਿਆ।